ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤ ਆ ਔਰ ਸਾਡੇ ਮੁੱਖ ਮੰਤਰੀ ਸਾਹਿਬ ਇਹਦੇ ਲਈ ਬਹੁਤ ਉਪਰਾਲੇ ਕਰ ਰਹੇ ਆ। ਨਸ਼ਾ ਆ ਰਿਹਾ ਜੀ, ਪਾਕਿਸਤਾਨ ਤੋਂ ਆ ਰਿਹਾ, ਡਰੋਨ ਰਾਹੀਂ ਆ ਰਿਹਾ, ਉਹ ਸੈਂਟਰ ਗਵਰਨਮੈਂਟ ਨੇ ਕੰਟਰੋਲ ਕਰਨਾ। ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ, ਮਹਾਰਾਸ਼ਟਰ ਤੋਂ ਆ ਰਿਹਾ, ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਪੋਰਟਸ ਹੈਗੇ ਆ ਉੱਥੋਂ ਆ ਰਿਹਾ, ਦੂਜੀਆਂ ਸਟੇਟਸ ਤੋਂ ਆ ਰਿਹਾ। ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ। ਜਿਹੜਾ ਮੈਡੀਕਲ ਨਸ਼ਾ, ਜਿਵੇਂ ਤੁਹਾਡੇ ਬੱਦੀ ਦੇ ਵਿੱਚ ਫੈਕਟਰੀਆਂ ਸੀ, ਉੱਥੋਂ ਆਉਂਦਾ ਸੀਗਾ ਜੀ। ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਹੈ। ਬਹੁਤ ਬੰਦੇ ਫੜੇ ਆ ਉਹਨਾਂ ਨੇ, ਹੈਰੋਇਨ ਨਾਲ ਫੜੇ ਆ। ਪੁਲਿਸ ਆਪਣਾ ਪੂਰੀ ਕੋਸ਼ਿਸ਼ ਕਰ ਰਹੀ ਹੈ ਤਨਦੇਹੀ ਨਾਲ, ਤੇ ਆਪਾਂ ਵੀ ਆਪਣਾ ਯੋਗਦਾਨ ਪਾਈਏ ਜੀ। ਇਹਦੇ ਵਿੱਚ ਜਿਹੜੀ ਡਿਮਾਂਡ ਰਿਡਕਸ਼ਨ ਹੈ, ਹੈਲਥ ਡਿਪਾਰਟਮੈਂਟ ਨੇ ਕਰਨੀ ਹੈ। ਹਾਰਮ ਰਿਡਕਸ਼ਨ ਹੈ, ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ, ਵੀ ਜਿਹੜਾ ਬੱਚਾ ਟੀਕਾ ਲਾਉਂਦਾ ਉਹਨੂੰ ਸਾਡੇ ਕੋਲ ਲਿਆਓ, ਅਸੀਂ ਉਹਨੂੰ ਦਾਖਲ ਕਰਾਂਗੇ। ਸਿਹਤ ਮਹਿਕਮੇ ਦੇ ਕਰਮਚਾਰੀ ਨਾਲ Contact ਕਰੋ, ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ, ਗੋਲੀਆਂ ਛੁਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ। ਇਹ ਅਸੀਂ ਸਾਰਾ ਕੁਝ ਕਰਾਂਗੇ। ਪੰਜਾਬ ਸਰਕਾਰ ਕਮਿਟਡ ਹੈ ਇਹਦੇ ਵਾਸਤੇ। ਮਾਨ ਸਾਹਿਬ ਫੰਡ ਵੀ ਦੇ ਰਹੇ ਨੇ।
ਪਰ ਜਿਹੜੇ ਕਿਤੇ ਨਾ ਕਿਤੇ ਨਸ਼ਾ ਦੌੜ ਕੇ
ਦੇਖੋ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪਾਲਿਸੀ ਲੈ ਕੇ ਆ ਰਹੇ ਹਾਂ, ਨਵੀਂ ਪਾਲਿਸੀ ਵਿੱਚ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਵੀ ਜਿਹੜਾ ਨਸ਼ਾ ਕਰਦਾ ਹੈ, ਉਹਨੂੰ ਜੇਲ੍ਹ 'ਚ ਨਹੀਂ ਭੇਜਣਾ, ਉਹਨੂੰ ਹਸਪਤਾਲ 'ਚ ਭੇਜੋ। ਉਹਦਾ ਨਸ਼ਾ ਛੁਡਾ ਕੇ ਉਹਨੂੰ ਉਹਦੀ ਕਾਉਂਸਲਿੰਗ ਕਰਕੇ, ਫੈਮਿਲੀ ਕਾਉਂਸਲਿੰਗ ਕਰਕੇ, ਉਹਨੂੰ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ, ਖੇਡਣ ਲਾਣਾ, ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ। ਤੇ ਜਿਹੜੇ ਲੇਕਿਨ ਨਸ਼ਾ ਵੇਚਣ ਵਾਲੇ ਆ, ਝਪਟਮਾਰ ਆ, ਉਹਨਾਂ ਨੂੰ ਸਾਰਿਆਂ ਨੂੰ ਫਾਹੇ ਲਾਣਾ। ਸੋ ਇਹ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਣਾ। ਲੇਕਿਨ ਜਿਹੜਾ ਨਸ਼ਾ ਕਰਦਾ ਹੈ, ਉਹ ਮਰੀਜ਼ ਹੈ, ਉਹਦੇ ਨਾਲ ਹਮਦਰਦੀ ਨਾਲ ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਆ ਜੀ, ਨਵੀਂ ਪਾਲਿਸੀ ਲੈ ਕੇ ਆ ਰਹੇ ਆ। ਇਸੇ ਤਰ੍ਹਾਂ ਬੱਚਿਆਂ ਵਿੱਚ ਸੁਸਾਈਡ ਦੀ ਟੈਂਡੈਂਸੀ ਆ, ਉਹਦੇ ਵਾਸਤੇ ਪਾਲਿਸੀ ਲੈ ਕੇ ਆ ਰਹੇ ਆ। ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕੈਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ। ਵਿਸ਼ਵਾਸ ਰੱਖਿਓ, ਸਾਡਾ ਸਾਥ ਦਿਓ। ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਕਰੋ। ਸ਼ੁਰੂਆਤ ਆਪਣੇ ਘਰ ਤੋਂ ਕਰੋ, ਆਪਣੇ ਘਰ ਤੋਂ, ਆਪਣੇ ਪਿੰਡ ਤੋਂ, ਆਪਣੇ ਮੁਹੱਲੇ ਤੋਂ। ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ।